ਜੀ, ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ। ਤੇ ਆ ਗਿਆ ਇੱਕ ਵਾਰ ਫੇਰ ਤੁਹਾਡਾ ਬਾਈਕ ਸੇਲਰ, ਬਹੁਤ ਹੀ ਵਧੀਆ ਸ਼ੋਰੂਮ ਕੰਡੀਸ਼ਨ ਦੇ ਵਿੱਚ Splendor ਲੈ ਕੇ। ਤੇ ਆਪਾਂ ਤੁਹਾਨੂੰ ਅੱਜ Splendor ਦਿਖਾਉਂਦੇ ਆ, ਬਹੁਤ ਹੀ ਵਧੀਆ ਕੰਡੀਸ਼ਨ ਆ, ਬਹੁਤ ਹੀ ਘੱਟ ਚੱਲੇ ਹੋਏ ਨੇ ਤੇ ਬਹੁਤ ਵੱਡਾ ਡਿਸਕਾਊਂਟ ਵੀ ਦਵਾਂਗੇ। ਤੇ ਆਜੋ ਆਪਾਂ ਹੁਣ ਚੈੱਕ ਕਰਦੇ ਆ। ਸਾਡਾ ਐਡਰੈਸ ਤਾਂ ਤੁਹਾਨੂੰ ਪਤਾ, ਖਾਨ ਆਟੋ ਡੀਲ ਧੂਰੀ, ਸਾਡਾ ਨੰਬਰ ਵੀ ਸਕਰੀਨ ਤੇ ਚੱਲ ਰਿਹਾ। ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰੋ ਸਾਡਾ ਚੈਨਲ, ਤੇ ਸ਼ੇਅਰ ਕਰਕੇ ਆਉਂਗੇ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਦਵਾਂਗੇ। ਤੇ ਆਜੋ ਆਪਾਂ ਹੁਣ ਤੁਹਾਨੂੰ ਮੋਟਰਸਾਈਕਲ ਦਿਖਾਉਂਦੇ ਆ Splendor। ਹਾਂਜੀ, ਕਿਵੇਂ ਹੋ ਸਾਰੇ? ਠੀਕ ਹੋਵੋਗੇ? ਤੇ ਆਪਾਂ ਅੱਜ ਇੱਕ ਬਹੁਤ ਵਧੀਆ ਆਫਰ ਲੈ ਕੇ ਆਏ ਆਂਗੇ, ਬਹੁਤ ਹੀ ਘੈਂਟ ਸਪਲੈਂਡਰਾਂ ਦੀ। ਤੇ ਆਪਾਂ Splendor ਲਿਆਂਦਾ 2024 ਮਾਡਲ ਆ, ਇਹ ਸਾਰਾ ਹੀ 6 ਕਿਲੋਮੀਟਰ ਰਨਿੰਗ ਹੈ ਇਹਦੀ। ਤੇ ਏਜੰਸੀ ਦੇ ਰੇਟ ਤੋਂ ਆਪਾਂ ਇਹ 7-8 ਹਜ਼ਾਰ ਰੁਪਇਆ ਘੱਟ ਦੇ ਦਾਂਗੇ। ਏਜੰਸੀ ਦੇ ਵਿੱਚ ਜਿੰਨਾ ਰੇਟ ਹੋਊਗਾ, 7-8 ਹਜ਼ਾਰ ਰੁਪਇਆ ਆਪਾਂ ਉਦੋਂ ਘੱਟ ਦਵਾਂਗੇ। ਬਿਲਕੁਲ ਓਰੀਜਨਲ ਆ, 2024 ਮਾਡਲ ਆ। ਤੇ ਅੱਗੇ ਆ ਜਾਓ, ਇੱਕ ਹੋਰ ਆ 2024 ਮਾਡਲ, ਇਹਦੀ ਰਨਿੰਗ ਹੈਗੀ ਆ 135 ਕਿਲੋਮੀਟਰ। ਤੇ ਇਹਦਾ ਵੀ ਆਪਾਂ 7-8 ਹਜ਼ਾਰ ਰੁਪਇਆ ਏਜੰਸੀ ਨਾਲੋਂ ਘੱਟ ਹੀ ਦਵਾਂਗੇ। ਤੇ ਬਹੁਤ ਵੱਡੀ ਆਫਰ ਆ ਇਹ, ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਿਓ, ਸਾਡੇ ਨਾਲੋਂ ਘੱਟ ਰੇਟ ਕੋਈ ਨਹੀਂ ਦੇ ਸਕਦਾ। ਤੇ ਅੱਗੇ ਆ ਜਾਓ, ਅੱਗੇ ਆ 2023 ਮਾਡਲ Splendor, ਤੇ ਬਿਲਕੁਲ ਓਰੀਜਨਲ ਆ, ਕੋਈ ਐਕਸੀਡੈਂਟ ਕੇਸ ਨਹੀਂ, ਕੁਛ ਨਹੀਂ। ਤੇ ਇਹਦੀ ਆਪਾਂ ਇਹ ਸਾਰਾ ਹੀ ਚੱਲਿਆ ਹੋਇਆ ਹੈਗਾ, 10,000 ਕਿਲੋਮੀਟਰ ਚੱਲਿਆ ਹੋਇਆ। ਤੇ ਅੱਗੇ ਆ ਜਾਓ, 2023 ਮਾਡਲ Splendor, ਇਹ ਆ ਜਾਂਦਾ ਜੈਟ ਬਲੈਕ ਦੇ ਵਿੱਚ। ਤੇ ਇਹਦੀ ਰਨਿੰਗ ਹੈਗੀ ਆ ਸਾਰੀ 3000। ਤੇ ਇੱਕ ਹੋਰ ਆਪਣੇ ਕੋਲ Splendor 2022 model, ਤੇ ਇਹਦੀ ਰਨਿੰਗ ਹੈਗੀ ਆ, ਇਹ ਵੀ 12,000 ਕਿਲੋਮੀਟਰ ਹੀ ਚੱਲਿਆ ਹੋਇਆ। ਤੇ ਹੋਰ ਵੀ ਬਹੁਤ ਵਧੀਆ ਮੋਟਰਸਾਈਕਲ ਇੱਕ ਆਪਣੇ ਕੋਲ ਹੋਰ ਹੈਗਾ 2022 ਮਾਡਲ, ਇਹ ਜੈਟ ਬਲੈਕ ਦੇ ਵਿੱਚ ਆ। ਤੇ ਇਹਦੀ ਰਨਿੰਗ ਬਹੁਤ ਘੱਟ ਆ, ਇਹ ਸਾਰਾ ਹੀ 11,000 ਕਿਲੋਮੀਟਰ ਚੱਲਿਆ ਹੋਇਆ ਤੇ ਓਰੀਜਨਲ ਆ। ਤੇ ਅੱਗੇ ਆ ਜਾਓ, Splendor 2022 model, ਤੇ ਇਹਦੀ ਰਨਿੰਗ ਬਿਲਕੁਲ ਘੱਟ ਆ, ਇਹ ਸਾਰਾ ਹੀ, ਇਹ ਵੀ 10,000 ਕਿਲੋਮੀਟਰ ਹੀ ਚੱਲਿਆ ਹੋਇਆ। ਇਹ ਵੀ ਆਪਾਂ ਬਹੁਤ ਘੱਟ ਰੇਟ ਤੇ ਹੀ ਦਵਾਂਗੇ, ਤੁਸੀਂ ਸਾਡੇ ਨਾਲ ਕੰਟੈਕਟ ਕਰੋ। 2021 ਮਾਡਲ Splendor, ਤੇ ਇਹ ਸਾਰਾ ਹੀ 24,000 ਕਿਲੋਮੀਟਰ ਚੱਲਿਆ ਹੋਇਆ, ਤੇ ਇਹ ਵੀ ਆਪਾਂ ਬਹੁਤ ਘੱਟ ਰੇਟ ਤੇ ਹੀ ਦਵਾਂਗੇ। ਤੇ ਅੱਗੇ ਹੋਰ ਮੋਟਰਸਾਈਕਲ ਬਹੁਤ ਖੜੇ ਨੇ ਆਪਣੇ ਕੋਲ, ਜਿਵੇਂ CT 100 ਹੋ ਗਿਆ, HF Deluxe ਹੋ ਗਿਆ, ਤੇ Splendor silver colour ਦੇ ਵਿੱਚ। ਕਈ ਵੀਰੇ ਆਪਾਂ ਤੋਂ ਕਾਰਬੋਰੇਟਰ ਵਾਲਾ ਭਾਲਦੇ ਨੇਗੇ। ਤੇ ਸਕੂਟਰੀਆਂ ਆ ਗਈਆਂ ਆਪਣੇ ਕੋਲ 2022 Model, 24 model Jupiter, 2024 model, 21 model ਤੇ ਪਲਸਰ ਖੜਾ, ਬੈਕ ਚਾਹੀਦੀ ਆ ਤੇ ਉਹ ਵੀ ਆਪਣੇ ਕੋਲ ਬਹੁਤ ਘੱਟ ਰੇਟ ਤੇ ਖੜਾ। ਤੇ ਸਕੂਟਰੀਆਂ ਖੜੀਆਂ ਨੇ, ਬੁਲਟ ਖੜੇ ਨੇ ਆਪਣੇ ਕੋਲ। ਤੇ ਤੁਸੀਂ ਆਪਣੇ ਕੋਲ ਆ ਸਕਦੇ ਹੋ ਤੇ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਹੋ। ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ। ਸਾਡਾ ਐਡਰੈਸ ਆ ਖਾਨ ਆਟੋ ਡੀਲ ਧੂਰੀ। ਤੇ ਤੁਹਾਨੂੰ ਹੋਰ ਵੀ ਵਧੀਆ ਡਿਸਕਾਊਂਟ ਦੇਵਾਂਗੇ। ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਇਓ ਤੇ ਹੋਰ ਬਹੁਤ ਵਧੀਆ ਡਿਸਕਾਊਂਟ ਦੇਵਾਂਗੇ ਤੁਹਾਨੂੰ। ਧੰਨਵਾਦ।